ਹਿਮਾਚਲ ਪ੍ਰਦੇਸ਼ ਵਿੱਚ ਪਿਛਲੇ 3 ਦਿਨਾਂ ਤੋਂ ਮੌਸਮ ਖਰਾਬ ਬਣਿਆ ਹੋਇਆ। ਬੀਤੇ 12 ਘੰਟੇ ਤੋਂ ਪ੍ਰਦੇਸ਼ ਵਿੱਚ ਮੂਸਲਧਾਰ ਬਾਰਿਸ਼ ਤੇ ਬਰਫ਼ਬਾਰੀ ਨਾਲ ਆਮ ਜਨਜੀਵਨ ਠਹਿਰ ਗਿਆ। ਬੀਤੀ ਰਾਤ ਪ੍ਰਦੇਸ਼ ਤੋਂ ਉਚਾਈ ਵਾਲੇ ਖੇਤਰ 'ਚ ਬਰਫ਼ਬਾਰੀ ਤੇ ਹੇਠਲੇ ਇਲਾਕਿਆਂ 'ਚ ਬਾਰਿਸ਼ ਦਾ ਕ੍ਰਮ ਜਾਰੀ ਹੈ। ਉਧਰ ਲਾਹੌਲ, ਸਪੀਤੀ, ਚੰਬਾ, ਪਾਂਗੀ ਤੇ ਕਿੰਨੌਰ ਜ਼ਿਲ੍ਹਾ ਦੇ ਜ਼ਿਆਦਾਤਰ ਜਗ੍ਹਾਵਾਂ ਤੇ ਬਰਫ਼ਬਾਰੀ ਦੇ ਕਾਰਨ ਸੜਕਾਂ ਬੰਦ ਹੋਣ ਕਾਰਨ ਸੰਪਰਕ ਦੁਨੀਆ ਨਾਲੋਂ ਕੱਟ ਗਿਆ ਹੈ। 24 ਘੰਟਿਆਂ ਵਿੱਚ 7 ਜ਼ਿਲ੍ਹਿਆਂ 'ਚ ਫਰੈਸ਼ ਸਨੋਫਾਲ ਹੋਇਆ ਤੇ ਇਸ ਤੋਂ ਇਲਾਵਾ ਕਈ ਥਾਵਾਂ 'ਚ ਬੱਦਲ ਫਟਣ ਵਰਗੇ ਹਾਲਾਤ ਨੇ। ਜਾਣਕਾਰੀ ਅਨੁਸਾਰ ਸੂਬੇ ਦੇ ਕਿੰਨੌਰ, ਕੁੱਲੂ ਤੇ ਕਾਂਗੜਾ, ਚੰਬਾ ਜ਼ਿਲ੍ਹੇ ਵਿੱਚ ਕੁਝ ਥਾਵਾਂ ਤੇ ਨੁਕਸਾਨ ਦੀਆਂ ਖਬਰਾਂ ਨੇ। ਸਭ ਤੋਂ ਜ਼ਿਆਦਾ ਬਾਰਿਸ਼ ਇਹਨਾਂ ਤਿੰਨਾਂ ਜ਼ਿਲ੍ਹਿਆਂ ਵਿੱਚ ਹੋਈ ਹੈ। ਕੁੱਲੂ ਵਿੱਚ ਜ਼ਿਆਦਾਤਰ ਬਾਰਿਸ਼ ਦੇ ਚੱਲਦੇ ਨਦੀ ਨਾਲੇ ਉਫਾਨ ਤੇ ਨੇ ਤੇ ਬਰਸਾਤ ਵਰਗਾ ਮੌਸਮ ਵੇਖਣ ਨੂੰ ਮਿਲਿਆ। ਕਈ ਗੱਡੀਆਂ ਮਲਬੇ ਦੇ ਹੇਠਾਂ ਦਬ ਗਈਆਂ, ਜਦਕਿ ਇੱਕ ਸਬਜ਼ੀ ਮੰਡੀ ਪਾਣੀ 'ਚ ਡੁੱਬ ਗਈ। ਭੂਤਨਾਥ ਪੁਲ ਦੇ ਕੋਲ ਗੱਡੀਆਂ ਨਾਲੇ ਵਿੱਚ ਵਹਿ ਗਈਆਂ ਤੇ ਲਾਰਜੀ ਡੈਮ ਤੋਂ ਪਾਣੀ ਛੱਡਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਬਰੋਟ ਡੈਮ ਦਾ ਗੇਟ ਖੋਲ੍ਹਿਆ ਗਿਆ ਕਿਉਂਕਿ ਬੰਗਾਲ ਦੇ ਵੱਲੋਂ ਬੱਦਲ ਫਟਿਆ ਤੇ ਕੁਝ ਗੱਡੀਆਂ ਵਹਿ ਗਈਆਂ ਨੇ। ਮੌਸਮ ਵਿਭਾਗ ਨੇ ਦੱਸਿਆ ਹੈ ਕਿ ਇੱਥੇ ਕਾਫੀ ਜ਼ਿਆਦਾ ਬਾਰਿਸ਼ ਹੋਈ ਹੈ, ਜਦਕਿ ਹਿਮਾਚਲ ਦੇ ਜ਼ਿਆਦਾਤਰ ਭਾਗਾਂ ਵਿੱਚ ਰਾਤ ਤੋਂ ਭਾਰੀ ਬਾਰਿਸ਼ ਜਾਰੀ ਹੈ, ਜਿਸ ਨੂੰ ਦੇਖਦੇ ਹੋਏ ਡਿਪਟੀ ਡਾਇਰੈਕਟਰ ਚੰਬਾ ਨੇ ਸਾਰੇ ਸਰਕਾਰੀ ਤੇ ਪ੍ਰਾਈਵੇਟ ਸਕੂਲਾਂ 'ਚ ਛੁੱਟੀ ਘੋਸ਼ਿਤ ਕਰ ਦਿੱਤੀ ਹੈ। ਕੁੱਲੂ ਜ਼ਿਲ੍ਹੇ ਵਿੱਚ ਵੀ ਸਕੂਲਾਂ ਨੂੰ ਪੂਰੀ ਤਰ੍ਹਾਂ ਨਾਲ ਬੰਦ ਕਰ ਦਿੱਤਾ ਗਿਆ ਤੇ ਸ਼ਿਮਲਾ ਨੂੰ ਰਾਜਧਾਨੀ ਨਾਲ ਜੋੜਨ ਵਾਲਾ ਨਾਰਕੰਡਾ ਚੌਪਾਲ ਖਿੜਕੀ ਦੇ ਨਾਲ ਇਸ ਤੋਂ ਨਾਲ ਆਵਾਜਾਈ ਬੰਦ ਹੋ ਗਈ ਹੈ। Bureau report, GKR TV. Himachal Pradesh ਵਿੱਚ ਪਿਛਲੇ 3 ਦਿਨਾਂ ਤੋਂ ਮੌਸਮ ਖਰਾਬ ਬਣਿਆ ਹੋਇਆ। ਬੀਤੇ 12 ਘੰਟੇ ਤੋਂ ਪ੍ਰਦੇਸ਼ ਵਿੱਚ ਮੂਸਲਧਾਰ ਬਾਰਿਸ਼ ਤੇ ਬਰਫ਼ਬਾਰੀ ਨਾਲ ਆਮ ਜਨਜੀਵਨ ਠਹਿਰ ਗਿਆ। ਬੀਤੀ ਰਾਤ ਪ੍ਰਦੇਸ਼ ਤੋਂ ਉਚਾਈ ਵਾਲੇ ਖੇਤਰ 'ਚ ਬਰਫ਼ਬਾਰੀ ਤੇ ਹੇਠਲੇ ਇਲਾਕਿਆਂ 'ਚ ਬਾਰਿਸ਼ ਦਾ ਕ੍ਰਮ ਜਾਰੀ ਹੈ। ਉਧਰ ਲਾਹੌਲ, ਸਪੀਤੀ, ਚੰਬਾ, ਪਾਂਗੀ ਤੇ ਕਿੰਨੌਰ ਜ਼ਿਲ੍ਹਾ ਦੇ ਜ਼ਿਆਦਾਤਰ ਜਗ੍ਹਾਵਾਂ ਤੇ ਬਰਫ਼ਬਾਰੀ ਦੇ ਕਾਰਨ ਸੜਕਾਂ ਬੰਦ ਹੋਣ ਕਾਰਨ ਸੰਪਰਕ ਦੁਨੀਆ ਨਾਲੋਂ ਕੱਟ ਗਿਆ ਹੈ। 24 ਘੰਟਿਆਂ ਵਿੱਚ 7 ਜ਼ਿਲ੍ਹਿਆਂ 'ਚ ਫਰੈਸ਼ ਸਨੋਫਾਲ ਹੋਇਆ ਤੇ ਇਸ ਤੋਂ ਇਲਾਵਾ ਕਈ ਥਾਵਾਂ 'ਚ ਬੱਦਲ ਫਟਣ ਵਰਗੇ ਹਾਲਾਤ ਨੇ। ਜਾਣਕਾਰੀ ਅਨੁਸਾਰ ਸੂਬੇ ਦੇ ਕਿੰਨੌਰ, ਕੁੱਲੂ ਤੇ ਕਾਂਗੜਾ, ਚੰਬਾ ਜ਼ਿਲ੍ਹੇ ਵਿੱਚ ਕੁਝ ਥਾਵਾਂ ਤੇ ਨੁਕਸਾਨ ਦੀਆਂ ਖਬਰਾਂ ਨੇ। ਸਭ ਤੋਂ ਜ਼ਿਆਦਾ ਬਾਰਿਸ਼ ਇਹਨਾਂ ਤਿੰਨਾਂ ਜ਼ਿਲ੍ਹਿਆਂ ਵਿੱਚ ਹੋਈ ਹੈ। ਕੁੱਲੂ ਵਿੱਚ ਜ਼ਿਆਦਾਤਰ ਬਾਰਿਸ਼ ਦੇ ਚੱਲਦੇ ਨਦੀ ਨਾਲੇ ਉਫਾਨ ਤੇ ਨੇ ਤੇ ਬਰਸਾਤ ਵਰਗਾ ਮੌਸਮ ਵੇਖਣ ਨੂੰ ਮਿਲਿਆ। ਕਈ ਗੱਡੀਆਂ ਮਲਬੇ ਦੇ ਹੇਠਾਂ ਦਬ ਗਈਆਂ, ਜਦਕਿ ਇੱਕ ਸਬਜ਼ੀ ਮੰਡੀ ਪਾਣੀ 'ਚ ਡੁੱਬ ਗਈ। ਭੂਤਨਾਥ ਪੁਲ ਦੇ ਕੋਲ ਗੱਡੀਆਂ ਨਾਲੇ ਵਿੱਚ ਵਹਿ ਗਈਆਂ ਤੇ ਲਾਰਜੀ ਡੈਮ ਤੋਂ ਪਾਣੀ ਛੱਡਿਆ ਗਿਆ। ਦੱਸਿਆ ਜਾ ਰਿਹਾ ਹੈ ਕਿ ਬਰੋਟ ਡੈਮ ਦਾ ਗੇਟ ਖੋਲ੍ਹਿਆ ਗਿਆ ਕਿਉਂਕਿ ਬੰਗਾਲ ਦੇ ਵੱਲੋਂ ਬੱਦਲ ਫਟਿਆ ਤੇ ਕੁਝ ਗੱਡੀਆਂ ਵਹਿ ਗਈਆਂ ਨੇ। ਮੌਸਮ ਵਿਭਾਗ ਨੇ ਦੱਸਿਆ ਹੈ ਕਿ ਇੱਥੇ ਕਾਫੀ ਜ਼ਿਆਦਾ ਬਾਰਿਸ਼ ਹੋਈ ਹੈ, ਜਦਕਿ ਹਿਮਾਚਲ ਦੇ ਜ਼ਿਆਦਾਤਰ ਭਾਗਾਂ ਵਿੱਚ ਰਾਤ ਤੋਂ ਭਾਰੀ ਬਾਰਿਸ਼ ਜਾਰੀ ਹੈ, ਜਿਸ ਨੂੰ ਦੇਖਦੇ ਹੋਏ ਡਿਪਟੀ ਡਾਇਰੈਕਟਰ ਚੰਬਾ ਨੇ ਸਾਰੇ ਸਰਕਾਰੀ ਤੇ ਪ੍ਰਾਈਵੇਟ ਸਕੂਲਾਂ 'ਚ ਛੁੱਟੀ ਘੋਸ਼ਿਤ ਕਰ ਦਿੱਤੀ ਹੈ। ਕੁੱਲੂ ਜ਼ਿਲ੍ਹੇ ਵਿੱਚ ਵੀ ਸਕੂਲਾਂ ਨੂੰ ਪੂਰੀ ਤਰ੍ਹਾਂ ਨਾਲ ਬੰਦ ਕਰ ਦਿੱਤਾ ਗਿਆ ਤੇ ਸ਼ਿਮਲਾ ਨੂੰ ਰਾਜਧਾਨੀ ਨਾਲ ਜੋੜਨ ਵਾਲਾ ਨਾਰਕੰਡਾ ਚੌਪਾਲ ਖਿੜਕੀ ਦੇ ਨਾਲ ਇਸ ਤੋਂ ਨਾਲ ਆਵਾਜਾਈ ਬੰਦ ਹੋ ਗਈ ਹੈ। Bureau report, GKR TV.